ਕਬੀਰ ਆਈ ਮੁਝਹਿ ਪਹਿ, ਅਨਿਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ, ਉਨ ਕੀਨੋ ਆਦੇਸ। ਗੁਰੂ ਪਿਆਰਿਓ, ਬਾਬਾ ਕਬੀਰ ਜੀ ਅੱਠਵੇਂ ਸ਼ਲੋਕ ਅੰਦਰ ਬਖਸ਼ਿਸ਼ ਕਰਦੇ ਨੇ ਕਿ ਭਾਈ, ਇਹ ਜੋ ਮਾਇਆ ਹੈ ਨਾ, ਇਹ ਹਰ ਜੀਵ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਆ ਕੇ ਛਲਦੀ ਹੈ। ਕਿਸੇ ਨੂੰ ਕਾਮ ਦੇ ਰੂਪ ਵਿੱਚ, ਕਿਸੇ ਨੂੰ ਕ੍ਰੋਧ ਦੇ ਰੂਪ ਵਿੱਚ, ਕਿਸੇ ਨੂੰ ਲੋਭ ਦੇ ਰੂਪ ਵਿੱਚ, ਕਿਸੇ ਨੂੰ ਮੋਹ ਦੇ ਰੂਪ ਵਿੱਚ, ਕਿਸੇ ਨੂੰ ਹੰਕਾਰ ਦੇ ਰੂਪ ਵਿੱਚ, ਕਿਸੇ ਨੂੰ ਕਿਸੇ ਤੇ ਕਿਸੇ ਨੂੰ ਕਿਸੇ ਰੂਪ ਵਿੱਚ ਇਹ ਛਲਣ ਦੀ ਕੋਸ਼ਿਸ਼ ਕਰਦੀ ਹੈ। ਹੁਣ ਮਾਇਆ ਹੈ ਕੀ? ਅਸੀਂ ਲੋਕ ਕੇਵਲ ਪੈਸੇ ਨੂੰ ਮਾਇਆ ਸਮਝੀ ਜਾਂਦੇ ਹਾਂ, ਪਰ ਜਦੋਂ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਤੋਂ ਪੁੱਛਦੇ ਹਾਂ ਤਾਂ ਗੁਰੂ ਅਮਰਦਾਸ ਜੀ ਆਨੰਦ ਸਾਹਿਬ ਦੀ ਬਾਣੀ ਅੰਦਰ ਹੀ ਇਸ ਦਾ ਜ਼ਿਕਰ ਕਰਦੇ ਨੇ। ਸਤਿਗੁਰੂ ਜੀ ਕਹਿੰਦੇ ਨੇ ਕਿ ਭਾਈ, ਮਾਇਆ ਹੈ ਕੀ? ਮਾਇਆ ਇਹ ਮਾਇਆ ਜਿਤ ਹਰ ਵਿਸਰੈ ਦੂਜੈ ਲੱਗੇ ਜਾਏ। ਭਾਵ ਮਾਇਆ ਕੀ ਹੈ? ਜਿਸ ਕਰਕੇ ਅਸੀਂ ਪਰਮਾਤਮਾ ਤੋਂ ਦੂਰ ਹੋ ਜਾਈਏ ਜਾਂ ਆਪਣੇ ਅਸਲ ਉਦੇਸ਼ ਤੋਂ ਭਟਕ ਜਾਈਏ, ਅਸਲ ਟੀਚੇ ਤੋਂ ਭਟਕ ਜਾਈਏ, ਉਸ ਨੂੰ ਕਹਿੰਦੇ ਨੇ ਮਾਇਆ। ਗੱਲ ਨੂੰ ਸਮਝੋ, ਜਿਵੇਂ ਗੁਰੂ ਪਿਆਰਿਓ ਅੰਮ੍ਰਿਤ ਵੇਲਾ ਹੋਇਆ, ਅੰਮ੍ਰਿਤ ਵੇਲਾ ਗੁਰਬਾਣੀ ਪੜ੍ਹਨ ਦਾ ਸਮਾਂ ਹੈ, ਪਰਮਾਤਮਾ ਦਾ ਜਸ ਕਰਨ ਦਾ ਸਮਾਂ ਹੈ। ਜਿਵੇਂ ਗੁਰੂ ਨਾਨਕ ਪਾਤਸ਼ਾਹ ਦਾ ਬਚਨ ਹੈ ਨਾ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਪਰ ਹੁੰਦਾ ਕੀ, ਅਸੀਂ ਲੋਕ ਗੁਰਬਾਣੀ ਵਾਸਤੇ, ਸਿਮਰਨ ਵਾਸਤੇ ਘੰਟਾ ਨਹੀਂ ਕੱਢਦੇ। ਅੰਮ੍ਰਿਤ ਵੇਲਾ ਹੋਇਆ, ਸਮਾਂ ਸੀ ਗੁਰਬਾਣੀ ਪੜ੍ਹਨ ਦਾ, ਘਰ ਵਿੱਚ ਜਗ ਬਾਣੀ ਆ ਗਿਆ, ਕੋਈ ਨਿਊਜ਼ ਪੇਪਰ ਆ ਗਿਆ ਜਾਂ ਟੀਵੀ ਤੇ ਖਬਰਾਂ ਆ ਗਈਆਂ, ਅਸੀਂ ਖਬਰਾਂ ਦੇ ਪੜ੍ਹਨ ਦੇ ਵਿੱਚ, ਖਬਰਾਂ ਸੁਣਨ ਵਿੱਚ ਇੰਨਾ ਮਸਰੂਫ ਹੋਏ ਕਿ ਅੰਮ੍ਰਿਤ ਵੇਲਾ ਕਦੋਂ ਖੁੰਝ ਗਿਆ, ਅੰਮ੍ਰਿਤ ਵੇਲਾ ਕਦੋਂ ਲੰਘ ਗਿਆ, ਸਾਨੂੰ ਪਤਾ ਹੀ ਨਹੀਂ ਚੱਲਿਆ। ਤਾਂ ਉਹ ਨਿਊਜ਼ ਪੇਪਰ ਕਹਿ ਲਓ, ਉਹ ਨਿਊਜ਼ ਚੈਨਲ ਕਹਿ ਲਓ, ਮਾਇਆ ਹੈ। ਅਸੀਂ ਘਰ ਤੋਂ ਚੱਲੇ, ਮੰਨ ਲਓ ਗੁਰੂਦੁਆਰਾ ਸਾਹਿਬ, ਰਸਤੇ ਵਿੱਚ ਕੋਈ ਸੱਜਣ ਮਿਲ ਗਿਆ, ਕੋਈ ਮਿੱਤਰ ਮਿਲ ਗਿਆ, ਉਹਦੇ ਨਾਲ ਗੱਲਾਂ ਦੇ ਵਿੱਚ ਇੰਨਾ ਉਲਝੇ, ਇੰਨਾ ਉਲਝੇ ਕਿ ਸਾਨੂੰ ਪਤਾ ਹੀ ਨਹੀਂ ਚੱਲਿਆ ਕਦੋਂ ਨਿਤਨੇਮ ਦਾ ਦੀ ਸਮਾਪਤੀ ਹੋ ਗਈ, ਅਰਦਾਸ ਬੇਨਤੀ ਹੋ ਗਈ, ਹੁਕਮਨਾਮਾ ਹੋ ਗਿਆ। ਤੋ ਕਹਿਣ ਤੋਂ ਭਾਵ ਕਿ ਜਿਸ ਕਰਕੇ ਅਸੀਂ ਆਪਣੇ ਅਸਲ ਉਦੇਸ਼ ਤੋਂ, ਅਸਲ ਟੀਚੇ ਤੋਂ ਲਾਂਭੇ ਹੋ ਜਾਈਏ, ਭਟਕ ਜਾਈਏ, ਉਹ ਮਾਇਆ ਹੈ। ਪਰਮਾਤਮਾ ਤੋਂ ਦੂਰ ਹੋ ਜਾਈਏ, ਉਹ ਮਾਇਆ ਹੈ। ਇਹ ਮਾਇਆ ਕਿਸੇ ਨਾ ਕਿਸੇ ਰੂਪ ਵਿੱਚ ਸਾਨੂੰ ਉਲਝਾਉਂਦੀ ਹੈ। ਜਿਵੇਂ ਕਿ ਬਾਬਾ ਕਬੀਰ ਜੀ ਦਾ ਮਹਾਵਾਕ ਹੈ, ਬਾਬਾ ਕਬੀਰ ਜੀ ਸਮਝਾਉਂਦੇ ਨੇ ਸਾਨੂੰ ਕਿ ਕਹਿ ਕਬੀਰ ਜਿਸ ਉਦਰ ਤਿਸ ਮਾਇਆ, ਤਬ ਛੂਟੇ ਜਬ ਸਾਧੂ ਪਾਇਆ। ਕਿ ਭਾਈ, ਜਿਸ ਤੇ ਵੀ ਪੇਟ ਲੱਗਾ ਹੈ। ਬਾਬਾ ਕਬੀਰ ਜੀ ਨੇ ਮੁੱਕਦੀ ਗੱਲ ਕਹਿ ਦਿੱਤੀ, ਭਾਈ ਜਿਸ ਉਦਰ, ਕਹਿ ਕਬੀਰ ਜਿਸ ਉਦਰ ਤਿਸ ਮਾਇਆ, ਕਿ ਜਿਸ ਦੇ ਪੇਟ ਲੱਗਾ ਹੈ ਭਾਈ ਉਸ ਨੂੰ ਮਾਇਆ ਵਿਆਪੇਗੀ, ਉਸ ਤੇ ਮਾਇਆ ਦਾ ਪ੍ਰਭਾਵ ਹੋਵੇਗਾ। ਤਬ ਛੂਟੇ, ਕਹਿੰਦੇ ਇਸ ਮਾਇਆ ਤੋਂ ਕਦੋਂ ਬਚਾਅ ਹੋਵੇਗਾ? ਜਬ ਸਾਧੂ ਪਾਇਆ, ਜਦੋਂ ਪੂਰਨ ਗੁਰੂ ਮਿਲ ਜਾਵੇ, ਜਦੋਂ ਸਮਰੱਥ ਗੁਰੂ ਮਿਲ ਜਾਵੇ, ਉਸ ਦੀ ਕਿਰਪਾ ਨਾਲ ਉਹ ਐਸਾ ਪੂਰਨ ਗੁਰੂ, ਕਿਉਂਕਿ ਗੁਰੂ ਪਿਆਰਿਓ ਜੋ ਗੁਰੂ ਸ਼ਬਦ ਹੈ ਨਾ, ਗੋ ਤੇ ਰੂ, ਗੋ ਤੋਂ ਭਾਵ ਅਗਿਆਨਤਾ ਦੇ ਹਨੇਰੇ ਵਿੱਚੋਂ ਕੱਢ ਕੇ ਜੋ ਸਾਡੇ ਅੰਦਰ ਰੂਹ ਭਾਵ ਪ੍ਰਕਾਸ਼ ਕਰ ਦੇਵੇ, ਗਿਆਨ ਦਾ ਪ੍ਰਕਾਸ਼ ਕਰ ਦੇਵੇ, ਉਸ ਨੂੰ ਕਹਿੰਦੇ ਨੇ ਗੁਰੂ। ਐਸਾ ਗੁਰੂ ਜਦੋਂ ਮਿਲਦਾ ਹੈ, ਸਮਰੱਥ ਗੁਰੂ ਮਿਲਦਾ ਹੈ, ਤਾਂ ਉਹ ਸਾਨੂੰ ਅਗਿਆਨਤਾ ਦੇ ਘੁੱਪ ਹਨੇਰੇ ਚੋਂ ਕੱਢ ਕੇ ਗਿਆਨ ਦਾ ਪ੍ਰਕਾਸ਼ ਕਰ ਦਿੰਦਾ ਹੈ। ਤੋ ਬਾਬਾ ਕਬੀਰ ਜੀ ਇਸੇ ਸੰਦਰਭ ਵਿੱਚ ਇਹ ਸ਼ਲੋਕ ਉਚਾਰਨ ਕਰਦੇ ਨੇ, ਕਹਿ ਕਬੀਰ ਜਿਸ ਉਦਰ ਤਿਸ ਮਾਇਆ। ਇਸੇ ਸ਼ਬਦ ਨੂੰ ਜਦੋਂ ਅਸੀਂ ਪੂਰਾ ਪੜ੍ਹੀਏ ਨਾ, ਤਾਂ ਬਾਬਾ ਕਬੀਰ ਜੀ ਕਹਿੰਦੇ ਨੇ, ਜਲ ਮਹਿ ਮੀਨ ਮਾਇਆ ਕੇ ਬੇਦੇ, ਦੀਪਕ ਪਤੰਗ ਮਾਇਆ ਕੇ ਛੇਦੇ, ਕਾਮ ਮਾਇਆ ਕੁੰਚਰ ਕੋ ਵਿਆਪੈ, ਭੁਜੰਗਮ ਭ੍ਰਿੰਗ ਮਾਇਆ ਮੈਂ ਖਾਪੇ। ਮਾਇਆ ਐਸੀ ਮੋਹਣੀ ਭਾਈ, ਭਾਈ ਮਾਇਆ ਇਹੋ ਜਿਹੀ ਮੋਹਣੀ ਹੈ, ਇਹੋ ਜਿਹੀ ਠਗਣੀ ਹੈ। ਮਾਇਆ ਐਸੀ ਮੋਹਣੀ ਭਾਈ, ਜੇਤੇ ਜੀ ਤੇਤੇ ਡਹਿਕਾਈ। ਇਹ ਕਿਸੇ ਨੂੰ ਨਹੀਂ ਬਖਸ਼ਦੀ। ਜੋ ਵੀ ਇਹਦੀ ਗਿਰਫਤ ਵਿੱਚ ਆ ਗਿਆ, ਜੋ ਵੀ ਇਹਦੀ ਪਕੜ ਵਿੱਚ ਆ ਗਿਆ, ਇਸ ਨੇ ਉਸ ਨੂੰ ਠੱਗ ਲੈਣਾ ਹੈ, ਉਸ ਨੂੰ ਛਲ ਲੈਣਾ ਹੈ। ਰਹਾਉ। ਪੰਖੀ ਮ੍ਰਿਗ ਮਾਇਆ ਮੈਂ ਰਾਤੇ, ਸਾਕਰ ਮਾਖੀ ਅਧਕ ਸੰਤਾਪੇ, ਤੁਰੇ ਉਸ਼ਟ ਮਾਇਆ ਮੈਂ ਭੇਲਾ, ਸਿੱਧ ਚੌਰਾਸੀ ਮਾਇਆ ਮੈਂ ਖੇਲਾ। ਛੇ ਜਤੀ ਮਾਇਆ ਕੇ ਬੰਦਾ, ਨਵੈ ਨਾਥ ਸੂਰਜ ਅਰ ਚੰਦਾ, ਤਪੇ ਰਖੀਸਰ ਮਾਇਆ ਮੈਂ ਸੂਤਾ, ਮਾਇਆ ਮੈਂ ਕਾਲ ਅਰ ਪੰਚ ਦੂਤਾ। ਸੁਆਨ ਸਿਆਲ ਮਾਇਆ ਮੈਂ ਰਾਤਾ, ਬੰਤਰ ਚੀਤੇ ਅਰ ਸਿੰਘਾਤਾ, ਮਾਂਜਾਰ ਗਾਡਰ ਅਰ ਲੂਬਰਾ, ਬਿਰਖ ਮੂਲ ਮਾਇਆ ਮੈਂ ਪਰਾ। ਮਾਇਆ ਅੰਤਰ ਭੀਨੇ ਦੇਵ, ਸਾਗਰ ਇੰਦਰਾ ਅਰ ਧਰਤੇਵ। ਕਹਿ ਕਬੀਰ ਜਿਸ ਉਦਰ ਤਿਸ ਮਾਇਆ, ਤਬ ਛੂਟੇ ਜਬ ਸਾਧੂ ਪਾਇਆ। ਇਸ ਪਾਵਨ ਸ਼ਬਦ ਅੰਦਰ ਬਾਬਾ ਕਬੀਰ ਜੀ ਨੇ ਸਾਰਾ ਕੁਝ ਬਿਆਨ ਕਰ ਦਿੱਤਾ ਕਿ ਇਹ ਮਾਇਆ ਹਰੇਕ ਨੂੰ ਵਿਆਪ ਰਹੀ ਹੈ, ਕੋਈ ਇਸ ਤੋਂ ਨਹੀਂ ਬਚਿਆ, ਕਿਉਂਕਿ ਮੁੱਕਦੀ ਗੱਲ ਅਖੀਰ ਤੇ ਕਹਿ ਦਿੱਤਾ ਨਾ, ਕਹਿ ਕਬੀਰ ਜਿਸ ਉਦਰ ਤਿਸ ਮਾਇਆ, ਕਿ ਜਿਹਦੇ ਪੇਟ ਲੱਗਾ ਹੈ, ਜਿਸ ਦੇ ਪੇਟ ਲੱਗਾ ਹੈ, ਢਿੱਡ ਲੱਗਾ ਹੈ, ਉਹਨੂੰ ਮਾਇਆ ਵਿਆਪੇਗੀ। ਤਾਂ ਬਾਬਾ ਕਬੀਰ ਜੀ ਕਹਿੰਦੇ, ਕਬੀਰ ਆਈ ਮੁਝੈ ਪੈ, ਭਾਈ ਇਹ ਮਾਇਆ ਸਾਨੂੰ ਵੀ ਠੱਗਣ ਵਾਸਤੇ ਆਈ ਸੀ, ਸਾਨੂੰ ਵੀ ਛਲਣ ਵਾਸਤੇ ਆਈ ਸੀ। ਅਨੇਕ ਕਰੇ ਕਰ ਭੇਸ, ਕਈ ਤਰ੍ਹਾਂ ਦੇ ਪਹਿਰਾਵੇ ਬਣਾ ਕੇ ਆਈ, ਕਦੇ ਕਾਮ ਦੇ ਰੂਪ ਵਿੱਚ, ਕਦੇ ਕ੍ਰੋਧ ਦੇ ਰੂਪ ਵਿੱਚ, ਕਦੇ ਲੋਭ ਦੇ ਰੂਪ ਵਿੱਚ, ਕਦੇ ਮੋਹ ਦੇ ਰੂਪ ਵਿੱਚ, ਕਦੇ ਹੰਕਾਰ ਦੇ ਰੂਪ ਵਿੱਚ। ਪਰ ਹਮ ਰਾਖੇ ਗੁਰ ਆਪਣੇ, ਪਰ ਸਾਨੂੰ ਸਾਡੇ ਪੂਰਨ ਸਤਿਗੁਰੂ ਦਾ ਉਪਦੇਸ਼ ਯਾਦ ਸੀ, ਸਾਨੂੰ ਸਾਡੇ ਤੇ ਸਾਡੇ ਪੂਰਨ ਸਤਿਗੁਰੂ ਦੀ ਕਿਰਪਾ ਸੀ, ਮਿਹਰ ਸੀ, ਉਹਨਾਂ ਨੇ ਸਾਨੂੰ ਬਚਾ ਲਿਆ। ਉਨ ਕੀਨੋ ਆਦੇਸ਼, ਅਸੀਂ ਉਸ ਮਾਇਆ ਨੂੰ ਦੂਰ ਤੋਂ ਮੱਥਾ ਟੇਕ ਦਿੱਤਾ, ਦੂਰ ਤੋਂ ਨਮਸਕਾਰ ਕਰ ਦਿੱਤੀ ਕਿ ਸਾਨੂੰ ਤੇਰੀ ਲੋੜ ਨਹੀਂ। ਅਸੀਂ ਆਪਣੇ ਪੂਰਨ ਸਤਿਗੁਰਾਂ ਦੇ ਚਰਨਾਂ ਵਿੱਚ ਵੀ ਮੱਥਾ ਟੇਕ ਦਿੱਤਾ ਕਿ ਤੁਹਾਡੀ ਕਿਰਪਾ ਨਾਲ ਅਸੀਂ ਇਸ ਮਾਇਆ ਤੋਂ ਬਚ ਗਏ।